ਦੋਸਤੋ, ਅੱਜ ਆਪਾਂ ਤੁਹਾਨੂੰ ਸੁਣਾ ਰਹੇ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਆਮ ਬੰਦੇ ਨਾਲ ਯਾਰੀ ਦਾ ਕਿੱਸਾ। ਬੜਾ ਵਧੀਆ, ਧਿਆਨ ਨਾਲ ਸੁਣਿਓ, ਸੁਣਨ ਵਾਲਾ ਕਿੱਸਾ ਹੈ। ਇੰਨੀ ਪੱਕੀ ਯਾਰੀ ਸੀ ਦੋਸਤੋ, ਵੇਖ ਲਓ ਵੀ ਉਡਾਨ helicopter ਨੇ ਭਰ ਲਈ ਸੀ chopper ਨੇ, ਤੇ ਯਾਰ ਨੂੰ ਵੇਖ ਕੇ ਥੱਲੇ ਲਾ ਲਿਆ ਸੀ ਗੱਲ ਸੁਣਨ ਵਾਸਤੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਆਪਾਂ ਫਿਰਦੇ ਹਾਂ ਇਸ ਟਾਈਮ ਪਾਰਕ 'ਚ ਸੈਰ ਕਰਦੇ, ਤੇ ਅੱਜ ਮੈਂ ਨਾ ਤੁਹਾਨੂੰ ਇੱਕ ਬਹੁਤ ਵਧੀਆ ਕਿੱਸਾ ਸੁਣਾ ਰਿਹਾ ਸਿਆਸਤ ਦੇ ਬਾਬਾ ਬੋਹੜ, ਸਾਬਕਾ ਮੁੱਖ ਮੰਤਰੀ ਪੰਜਾਬ, ਜੋ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ। ਵੈਸੇ ਤਾਂ ਤਕਰੀਬਨ ਸਾਰੇ ਜਾਣਦੇ ਉਹਨਾਂ ਬਾਰੇ, ਤੇ ਸਾਡੇ ਏਰੀਏ ਨਾਲ ਤਾਂ ਬੜਾ ਪ੍ਰੇਮ ਸੀ, ਵੈਸੇ ਸਾਰੇ ਪੰਜਾਬ ਨਾਲ ਹੀ ਪ੍ਰੇਮ ਸੀ, ਪਰ ਜਿਹੜੇ ਸਾਡੇ ਏਰੀਆ ਸੀ ਨਾ, ਮਤਲਬ ਪਰਿਵਾਰ ਵਾਂਗੂ ਹੀ ਸੀ, ਕਿਉਂਕਿ ਸਾਡੇ ਉਹ ਪੰਜ ਵਾਰੀ ਐਮ ਐਲ ਏ ਵੀ ਰਹੇ ਹੈ ਮੁੱਖ ਮੰਤਰੀ ਦੇ ਨਾਲ ਨਾਲ। ਤੇ ਜਿਹੜੇ ਮਤਲਬ ਸਾਡੇ ਮਤਲਬ ਜਿਹੜੇ ਬਾਦਲ ਸਾਹਿਬ ਦੇ ਨਾਲ ਬੰਦੇ ਰਹਿੰਦੇ ਸੀ ਜਾਂ ਸਾਡੇ ਏਰੀਏ ਦੇ ਪੁਰਾਣੇ ਬਜ਼ੁਰਗ ਹੈ, ਉਹਨਾਂ ਨਾਲ ਬਾਦਲ ਸਾਹਿਬ ਦੀਆਂ ਮਤਲਬ ਬੜੀ ਗੂੜ੍ਹੀ ਯਾਰੀ ਹੈ। ਤਕਰੀਬਨ ਹਰੇਕ ਨਾਲ, ਮਤਲਬ ਹਰੇਕ ਦੇ ਘਰੇ ਦੁੱਖ ਦੇ ਵੀ ਆਉਣਾ, ਸੁੱਖ ਦੇ ਵੀ ਆਉਣਾ। ਮਤਲਬ ਜਦੋਂ ਉਹ ਸੀ ਐਮ ਹੁੰਦੇ ਸੀ ਉਦੋਂ ਵੀ ਆਉਂਦੇ ਸੀ, ਜਦੋਂ ਸੀ ਐਮ ਨਹੀਂ ਸੀ ਉਦੋਂ ਵੀ ਆਉਂਦੇ ਸੀ। ਨਾ ਕੋਈ ਸਿਕਿਉਰਿਟੀ ਚੈੱਕ ਹੁੰਦਾ ਸੀ ਸਾਡੇ 'ਚ, ਮਤਲਬ ਜਿਵੇਂ ਮਿਲਦੇ ਆਮ। ਤੇ ਹਰ ਤਿੰਨ ਮਹੀਨਿਆਂ ਬਾਅਦ ਮਤਲਬ ਪਿੰਡ 'ਚ ਆਉਣਾ ਜੀ, ਸਾਰੇ ਨਾਲ ਅਫਸਰ ਆਉਣੇ, ਡੀ ਸੀ ਸਾਹਿਬ ਆਉਣੇ, ਐਸ ਡੀ ਓ ਸਾਹਿਬ ਆਉਣੇ, ਸਾਰੇ ਜਿੰਨੇ ਵੀ ਆਪਣੇ ਹੁੰਦੇ ਆ ਜੀ, ਵੀਡੀਓ ਸਾਹਿਬ, ਤੇ ਮੌਕੇ 'ਤੇ ਸਾਡੇ ਪਿੰਡ ਦੀਆਂ ਮੁਸ਼ਕਲਾਂ ਨੂੰ ਹੱਲ ਕਰਕੇ ਜਾਂਦੇ ਸੀ। ਇੱਕ ਪਿੰਡ ਦੇ ਵਿੱਚ ਘੰਟਾ ਘੰਟਾ ਲਾ ਜਾਂਦੇ, ਸਾਰੇ ਪਿੰਡ ਨੂੰ ਮਿਲ ਕੇ ਜਾਂਦੇ। ਤੇ ਜੇ ਕਿਸੇ ਦੇ ਕੋਈ ਰੱਬ ਨਾ ਕਰੇ ਕੋਈ ਮੰਦਭਾਗੀ ਘਟਨਾ ਹੋਈ ਹੁੰਦੀ, ਉਹਨਾਂ ਦੇ ਘਰੇ ਵੀ ਜਾਂਦੇ, ਸਹਾਇਤਾ ਵੀ ਕਰਦੇ। ਤੇ ਉਹਨਾਂ ਨਾਲ ਉਹਨਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਤੁਹਾਨੂੰ ਕਿੱਸਾ ਸੁਣਾ ਰਿਹਾ ਜੀ, ਬਹੁਤ ਵਧੀਆ ਕਿੱਸਾ ਹੈ, ਯਾਰੀ ਨਾਲ ਜੁੜਿਆ ਹੋਇਆ। ਵੀ ਇੱਕ ਆਮ ਬੰਦਾ ਤੇ ਉਹਦੀ ਮਤਲਬ ਪੰਜਾਬ ਦੇ ਮੁੱਖ ਮੰਤਰੀ ਨਾਲ ਯਾਰੀ, ਤੇ ਉਹ ਕਿਵੇਂ ਦੀ ਮਤਲਬ ਸੀਗੀ, ਕਿਵੇਂ ਦਾ ਕਿੱਸਾ ਸੀ, ਅੱਜ ਮੈਂ ਤੁਹਾਡੇ ਅੱਗੇ ਬਿਆਨ ਕਰ ਰਿਹਾ। ਸਾਡੇ ਏਰੀਏ ਦੇ ਤਕਰੀਬਨ ਲੋਕਾਂ ਨੂੰ ਪਤਾ ਹੀ ਹੋਣਾ, ਤੇ ਫਿਰ ਵੀ ਜਿਹਨੂੰ ਨਹੀਂ ਪਤਾ ਮੈਂ ਦੱਸ ਦਿੰਦਾ। ਤੇ ਇੱਕ ਵਾਰ ਦੀ ਗੱਲ ਹੈ ਜੀ, ਇੱਕ ਆਪਣੇ ਏਰੀਏ ਦੇ ਬਜ਼ੁਰਗ, ਮਤਲਬ ਉਹਨਾਂ ਦੀ ਬਾਦਲ ਸਾਹਿਬ ਨਾਲ ਬੜੀ ਯਾਰੀ ਸੀ। ਉਹ ਰਾਤ ਨੂੰ ਕਿਤੇ ਮਹਿਫਲ 'ਚ ਬੈਠੇ ਸੀਗੇ ਤੇ ਉਹਨਾਂ ਨੂੰ ਕਿਸੇ ਨੇ ਮਿਹਣਾ ਮਾਰਤਾ ਵੀ ਤੇਰੀ ਯਾਰੀ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਹੈ, ਤੈਨੂੰ ਗਨਮੈਨ ਤਾਂ ਮਿਲੇ ਨਹੀਂ। ਉਹ ਇੰਨੇ ਨਾਲ ਉਹਦੇ ਦਿਲ 'ਚ ਆ ਗਿਆ, ਯਾਰ ਗਨਮੈਨ ਨਹੀਂ ਮਿਲੇ, ਕਿਉਂਕਿ ਉਹਦੇ ਵੀ ਫਿਰ ਇੱਕ ਦੋ ਲੱਗੇ ਸੀਗੇ ਜਿਵੇਂ ਆਪਾਂ ਸੁਣਦੇ ਹਾਂ। ਤੇ ਫਿਰ ਉਹਨਾਂ ਨੇ ਜੀ ਮਤਲਬ ਬਾਦਲ ਸਾਹਿਬ ਨੂੰ ਫੋਨ ਲਾਇਆ ਰਾਤ ਨੂੰ ਹੀ ਵੀ ਐਂ ਕਰਕੇ ਜੀ ਮੈਨੂੰ ਗਨਮੈਨ ਦਿੱਤੇ ਜਾਣ, ਵੀ ਮੇਰੀ ਤਾਂ ਬੇਇੱਜ਼ਤੀ ਹੁੰਦੀ ਹੈ। ਤੇ ਬਾਦਲ ਸਾਹਿਬ ਅੱਗੋਂ ਆਖਦੇ ਜੀ ਤੁਸੀਂ ਐਂ ਕਰੋ ਵੀ ਤੜਕੇ ਸਾਢੇ ਸੱਤ ਵਜੇ ਤੁਸੀਂ ਆਪਣੇ ਸੀਐਮ ਹਾਊਸ ਬਾਦਲ ਆ ਜਾਓ। ਉਦੋਂ ਬਾਦਲ ਸਾਹਿਬ ਬਾਦਲ ਹੀ ਸੀਗੇ, ਤੇ ਬਾਕੀ ਬਾਦਲ ਸਾਹਿਬ ਤਕਰੀਬਨ ਬਾਦਲ ਹੀ ਰਹਿੰਦੇ ਹੁੰਦੇ ਸੀ।
ਤੇ ਫਿਰ ਜੀ ਚਲੋ ਇੰਨੀ ਗੱਲ ਹੋ ਗਈ ਜੀ, ਉਹ ਮਤਲਬ ਸੌਂ ਗਿਆ ਆਪਦਾ। ਤੜਕੇ ਜਦੋਂ ਉੱਠੇ, ਉੱਠ ਕੇ ਉਹਨਾਂ ਨੇ ਆਪਦਾ ਮੋਬਾਇਲ ਫੋਨ ਸਭ ਤੋਂ ਪਹਿਲਾਂ ਵੇਖਿਆ, ਟਾਈਮ ਉਦੋਂ ਕਾਫੀ ਹੋ ਚੁੱਕਿਆ ਸੀਗਾ। ਤੇ ਜਦੋਂ ਉਹਨੇ ਵੇਖਿਆ ਵੀ ਟਾਈਮ ਤਾਂ ਯਾਰ ਸੱਤ ਵੱਜ ਗਏ, ਸਾਢੇ ਸੱਤ ਆ, ਮੈਨੂੰ ਸੀ ਐਮ ਹਾਊਸ ਬੁਲਾਇਆ ਸੀਗਾ। ਫਿਰ ਉਹਨੇ ਦਵਾ ਦਵ ਡਰਾਈਵਰ ਨੂੰ ਆਖਿਆ ਵੀ ਗੱਡੀ ਕੱਢ ਬਾਈ, ਵੀ ਬੰਦੇ ਨਾ ਰਾਤ ਨੂੰ ਕਈ ਵਾਰ ਗੱਲਾਂ ਬੰਦਾ ਭੁੱਲ ਜਾਂਦਾ ਵੀ ਵੀ ਮਹਿਫਿਲ 'ਚ ਬੈਠਾ ਹੋਵੇ ਜਦੋਂ ਵੀ ਦਿਮਾਗ 'ਚ ਨਹੀਂ ਆਉਂਦੀਆਂ, ਤੜਕੇ ਫਿਰ ਬੰਦੇ ਨੂੰ ਹੌਲੀ ਹੌਲੀ ਯਾਦ ਆਉਂਦੀਆਂ। ਉਹਨਾਂ ਨੂੰ ਯਾਦ ਆਇਆ ਵੀ ਰਾਤ ਤਾਂ ਬਾਦਲ ਸਾਹਿਬ ਨੂੰ ਫੋਨ ਲਾ ਬੈਠੇ ਵੀ ਗਨਮੈਨ ਚਾਹੀਦੇ ਆ, ਤੇ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਸਾਢੇ ਸੱਤ ਵਜੇ, ਵੀ ਟਾਈਮ ਤਾਂ ਸੱਤ ਵੱਜ ਗਏ, ਵੀ ਅੱਧਾ ਘੰਟੇ ਰਹਿ ਗਿਆ। ਫਿਰ ਉਹ ਡਰਾਈਵਰ ਨੂੰ ਕਹਿੰਦੇ ਆ ਜੀ, ਡਰਾਈਵਰ ਗੱਡੀ ਕੱਢ ਕੱਢਦਾ। ਜਦੋਂ ਡਰਾਈਵਰ ਗੱਡੀ ਕੱਢਦਾ, ਵਿੱਚ ਬਹਿ ਕੇ ਜੀ ਪਹੁੰਚਦੇ ਆ ਬਾਦਲ। ਟਿਕ- ਉਦੋਂ ਟਾਈਮ ਹੋ ਗਿਆ ਸੀਗਾ ਸਾਢੇ ਸੱਤ। ਤੇ ਬਾਦਲ ਸਾਹਿਬ ਟਾਈਮ ਦੇ ਬਹੁਤ ਪੱਕੇ ਸੀ, ਸਭ ਨੂੰ ਪਤਾ। ਪਿੰਡਾਂ ਵਿੱਚ ਵੀ ਜੋ ਟਾਈਮ ਉਹਨਾਂ ਦਾ ਦਿੱਤਾ ਹੁੰਦਾ ਸੀ ਉਸ ਟਾਈਮ 'ਤੇ ਪਹੁੰਚ ਜਾਂਦੇ ਸੀ। ਉਹ ਅਲੱਗ ਗੱਲ ਹੈ, ਜਿਵੇਂ ਪਿੰਡ ਵਾਲੇ ਮੋਹਤਬਰ ਬੰਦੇ ਕਹਿ ਦਿੰਦੇ, ਜਿਵੇਂ ਬਾਦਲ ਸਾਹਿਬ ਟਾਈਮ ਸੱਤ ਵਜੇ ਦਾ ਆਪਣੇ ਕਹਿ ਦਿੰਦੇ ਨੇ ਵੀ ਛੇ ਵਜੇ ਆਉਣਗੇ, ਕਿਉਂਕਿ ਲੋਕ ਫਿਰ ਆਪਣੇ ਲੇਟ ਆਉਂਦੇ ਤਾਂ ਕਰਕੇ। ਪਰ ਬਾਦਲ ਸਾਹਿਬ ਦਾ ਟਾਈਮ ਪੱਕਾ ਸੀਗਾ। ਉਹ ਜੀ ਕਰਦੇ ਕਰਾਉਂਦੇ ਸਾਢੇ ਸੱਤ ਵਜੇ ਜਦੋਂ ਸੀਐਮ ਹਾਊਸ ਪਹੁੰਚੇ ਬਾਦਲ, ਤਾਂ ਉਹ ਕਹਿੰਦੇ ਵੀ ਬਾਦਲ ਸਾਹਿਬ ਨੂੰ ਮਿਲਣਾ। ਉਹ ਆਂਹਦੇ ਬਾਦਲ ਸਾਹਿਬ ਤਾਂ ਕਾਲਚਰਾਣੀ ਚਲੇ ਗਏ। ਕਾਲਚਰਾਣੀ ਬਾਦਲ ਦੇ ਜਮਾਂ ਨਾਲ ਹੀ ਹੈ, ਤਿੰਨ ਚਾਰ ਕਿਲੋਮੀਟਰ ਦੂਰ ਹੋਊਗਾ। ਕਾਲਚਰਾਣੀ ਦੇ ਵਿੱਚ ਨਾ ਜੀ ਉੱਥੇ ਇੱਕ ਦਾਣਾ ਮੰਡੀ ਆ, ਉਹਦੇ ਵਿੱਚ ਨਾ ਮਤਲਬ helicopter ਖੜਾ ਹੁੰਦਾ ਸੀ chopper, ਜਿੱਥੋਂ ਮਤਲਬ ਬਾਦਲ ਸਾਹਿਬ ਮਤਲਬ ਉਹਦੇ ਵਿੱਚ ਚੜ੍ਹ ਕੇ ਮਤਲਬ ਚੰਡੀਗੜ੍ਹ ਜਾਂ ਕਿਤੇ ਵੀ ਜਾਣਾ ਹੁੰਦਾ ਸੀ ਐਜ਼ ਏ ਸੀ ਐਮ, ਤਾਂ ਜਾਂਦੇ ਹੁੰਦੇ ਸੀ। ਤੇ ਉਹ ਕਹਿੰਦੇ ਵੀ ਕਾਲ ਚੜਾਣੀ ਹੈ, ਤਾਂ ਉਹਨਾਂ ਨੇ ਦਵਾ ਦਵ ਡਰਾਈਵਰ ਨੂੰ ਕਿਹਾ ਗੱਡੀ ਕੱਢ ਬਈ। ਗੱਡੀ ਖਿੱਚੀ ਉਹਨਾਂ ਨੇ, ਕੋਈ ਦਸ ਪੰਦਰਾਂ ਮਿੰਟਾਂ 'ਚ ਪਹੁੰਚ ਗਏ ਹੋਣਗੇ ਜੀ ਕਾਲ ਝਰਾਣੀ। ਤੇ ਜਦੋਂ ਕਾਲ ਝਰਾਣੀ ਪਹੁੰਚੇ ਜੀ, ਸਿਕਿਉਰਿਟੀ ਤਾਂ ਹੁੰਦੀ ਆਸੇ ਪਾਸੇ, ਤੇ ਆਹਦੇ ਆ ਜੀ helicopter ਜ਼ਮੀਨ ਨਾਲੋਂ chopper ਵੀ ਕੋਈ ਪੰਦਰਾਂ ਵੀਹ ਫੁੱਟ ਉੱਚਾ ਉਡਾਨ ਭਰ ਲਈ ਸੀ ਉਹਨੇ ਮਤਲਬ। ਤੇ ਬਾਦਲ ਸਾਹਿਬ ਨੇ ਉਹਨਾਂ ਨੂੰ ਵੇਖਿਆ ਤੇ ਵੇਖ ਕੇ ਜਿਹੜਾ ਆਪਦਾ helicopter ਹੈ ਉਹਨੂੰ ਕਹਿਤਾ ਵੀ ਥੱਲੇ ਲਾਓ। ਦੇਖ ਲਓ, ਐਂ ਕੋਈ ਕਰਦਾ ਨਹੀਂ ਹੁੰਦਾ ਮੌਜੂਦਾ C M, chief minister of Punjab. ਤੇ ਜਦੋਂ ਮਤਲਬ ਉਹਨਾਂ ਨੇ helicopter ਨੂੰ ਥੱਲੇ ਲਾਇਆ, ਵੇਖ ਕੇ ਵੀ ਹਾਂ ਬੰਦਾ ਆਪਣਾ ਹੀ ਆਪਦੇ ਆ ਗਿਆ, ਤਾਂ helicopter ਲਾਇਆ, ਉਹਨੂੰ ਸੱਦਿਆ, helicopter ਦੇ ਵਿੱਚ ਬਹਾ ਕੇ ਸਾਰੀ ਗੱਲਬਾਤ ਸੁਣੀ। ਗੱਲਬਾਤ ਸੁਣ ਕੇ ਸਮਝਾਇਆ ਵੀ, ਫਿਰ ਉਹਨੂੰ ਕਹਿੰਦੇ ਵੀ ਤੈਨੂੰ ਅੱਜ ਤੋਂ ਬਾਅਦ ਗਨਮੈਨ ਦੇ ਤੇ। ਦੇਖ ਲਓ ਤੁਸੀਂ ਵੀ ਇੱਕ ਸੀਐਮ ਜਿਹਨੇ ਉਡਾਨ ਭਰ ਲਈ ਹੋਵੇ, ਉਹਨੇ ਕਿਸੇ ਬੰਦੇ ਨੂੰ ਵੇਖ ਕੇ ਯਾਰ ਦੋਸਤ ਨੂੰ ਆਪਦੇ ਨੂੰ ਥੱਲੇ ਲਾ ਲਿਆ ਹੋਵੇ helicopter, ਲਾ ਕੇ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਜਿਹੜੀ ਚੀਜ਼ ਉਹਨਾਂ ਨੂੰ ਚਾਹੀਦੀ ਸੀ ਉਹ ਦੇ ਕੇ ਫਿਰ ਉੱਥੋਂ ਉਹਨਾਂ ਨੇ ਰਵਾਨਗੀ ਕਰੀ। ਦੇਖ ਲਓ, ਮਤਲਬ ਇਹੋ ਜਿਹੀਆਂ ਯਾਰੀਆਂ ਸੀ। ਹੁਣ ਤੁਸੀਂ ਵੇਖ ਲਓ, ਫਿਰ ਗਨਮੈਨ ਦੇ ਤੇ ਉਹਨਾਂ ਨੂੰ। ਇਹੋ ਜਿਹੇ ਕਿੱਸੇ ਸਾਡੇ ਏਰੀਏ 'ਚ ਬਹੁਤ ਜ਼ਿਆਦੇ ਹੈ, ਬਹੁਤ ਜ਼ਿਆਦੇ। ਤੇ ਕਈ ਵਾਰੀ ਤਾਂ ਬਾਦਲ ਸਾਹਿਬ ਨੇ ਮਤਲਬ ਕਈ ਜਣਿਆਂ ਨੂੰ ਗੇੜਾ ਵੀ ਲਵਾਇਆ ਹੋਇਆ helicopter 'ਚ, ਮੈਂ ਝੂਟਾ ਨਹੀਂ ਦੇ ਦਿੰਦੇ, Punjabi 'ਚ ਕਹਿ ਦਿੰਦੇ ਵੀ ਝੂਟਾ ਦੇ ਦਿਓ, ਆਏਂ ਆ ਝੂਟੇ ਵੀ ਦਿੱਤੇ ਹੋਏ ਆ। ਤੇ ਪਰ ਆਪਾਂ ਨੂੰ ਇਸ ਚੀਜ਼ ਨੂੰ ਕਿਸੇ ਰਾਜਨੀਤਿਕ ਪੱਖ ਨਾਲ ਨਹੀਂ ਜੋੜਨਾ ਚਾਹੀਦਾ। ਇਹ ਤਾਂ ਵੈਸੇ ਮੇਰੇ ਮਾਈਂਡ 'ਚ ਗੱਲ ਆਈ ਸੀ, ਮੈਂ ਕਿਹਾ ਚੱਲ ਆਪਣੇ ਦੋਸਤਾਂ ਨਾਲ ਸ਼ੇਅਰ ਕਰਾਂਗੇ।
Yaari dosti ਦੀ ਮਿਸਾਲ। ਅਤੇ ਅੱਜ ਵੀ ਇਹ yaari dosti ਕਾਇਮ ਹੈ। ਹਜੇ ਵੀ ਲੋਕ ਬਾਦਲ ਸਾਹਿਬ ਨੂੰ ਬਹੁਤ ਯਾਦ ਕਰਦੇ ਸਾਡੇ ਏਰੀਏ 'ਚ ਵੀ ਤਕਰੀਬਨ ਬਾਂਹ ਫੜਨ ਦੀ ਗੱਲ, ਅਗਲਾ ਕਹਿੰਦਾ ਨਹੀਂ ਜੀ ਆਹ ਕੰਮ ਕਰਕੇ ਦਿਓ ਜੀ ਮੇਰਾ, ਐਂ ਹੁੰਦਾ ਸੀ ਕੰਮ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਸੀਗੀ। ਮੈਂ ਤਾਂ ਮਤਲਬ ਆਪਦੀ ਸੁਰਤ 'ਚ ਇਹ ਚੀਜ਼ਾਂ ਵੇਖੀਆਂ ਹੋਈਆਂ, ਇੱਕ ਤਾਂ ਹੁੰਦੀ ਸੁਣੀ ਸੁਣਾਈ ਗੱਲ ਆ, ਮੈਂ ਆਪਦੀ ਅੱਖੀਂ ਦੇਖਿਆ ਹੋਈਆਂ ਇਹ ਗੱਲਾਂ। ਅਗਲਾ ਮਿੰਟ 'ਚ ਹੀ ਕਹਿੰਦਾ ਬਾਦਲ ਸਾਹਿਬ ਨਹੀਂ ਜੀ ਗੱਲ ਸੁਣੋ, ਅਤੇ ਮਿੰਟ ਸੁਣ ਲੈਂਦੇ ਸੀ। ਬਾਕੀ ਤੁਸੀਂ ਇੱਕ ਗੱਲ ਹੋਰ ਵੇਖੋ, ਸੰਸਦ ਵਿੱਚ ਜਾਂ ਕਿਤੇ ਵੀ ਆਪਾਂ ਬੈਠੇ ਗ- ਜਦੋਂ ਆਪਣੇ ਲੀਡਰ ਗੱਲ ਕਰਦੇ ਆ ਜੀ, ਪੁਰਾਣੀਆਂ ਬਾਦਲ ਸਾਹਿਬ ਦੀਆਂ video ਕਈ ਵਾਇਰਲ ਹੁੰਦੀਆਂ ਹੁੰਦੀਆਂ, ਬੜੇ ਪਿਆਰ ਨਾਲ ਗੱਲ ਕਰ ਰਹੇ ਹੁੰਦੇ ਆ ਓਪੋਜੀਸ਼ਨ ਦੇ ਲੀਡਰਾਂ ਨਾਲ, ਬੜੇ ਨਿਮਰਤਾ ਨਾਲ, ਵੀ ਤੁਹਾਡੇ ਫਾਦਰ ਸਾਹਿਬ ਨਾਲ ਮੇਰੀ ਬੜੀ yaari ਸੀ, ਦੱਸੋ ਜੀ ਕੀ ਕੰਮ ਆਪਾਂ ਕਰ ਦਿੰਦੇ ਆ। ਐਂ ਨਹੀਂ ਵੀ ਉਹ ਤੂੰ ਤੂੰ ਮੈਂ ਮੈਂ ਹੋਈ ਚੱਲੇ ਨਾ, ਪੜ੍ਹੇ ਲਿਖੇ ਬੰਦੇ ਸੀ। ਬਾਕੀ ਉਹ ਐਂ ਨਹੀਂ ਵੀ ਸਿੱਧਾ ਸੀ ਐਮ ਬਣ ਗਏ ਸੀ, ਮੈਂਬਰੀ ਲੜੀ ਆ ਉਹਨਾਂ ਨੇ ਜੀ, ਅਤੇ ਬਲਾਕ ਸੰਮਤੀ ਲੜੀ ਹੈ, ਫਿਰ ਉਹ ਐਮ ਐਲ ਏ ਬਣੇ ਆ, ਐਮ ਪੀ ਬਣੇ ਆ, ਚੀਫ ਮਿਨਿਸਟਰ ਬਣੇ ਆ, ਐਂ ਆ। ਪਰ ਉਹ ਜ਼ਮੀਨ ਨਾਲ ਜੁੜੇ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਸੀ ਵੀ ਫਲਾਣੇ ਨੂੰ ਐਂ ਕਰ ਦਿਓ ਜੀ, ਜਿਉਂ ਕਰ ਦਿਓ, ਕਦੇ ਵੀ ਨਹੀਂ, ਅਸੀਂ ਨਹੀਂ ਕਦੇ ਵੇਖੀ। ਅਤੇ ਇੱਕ ਗੱਲ ਹੋਰ ਹੈ ਜੀ, ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਵਧੀਆ ਲੱਗਦੀ ਹੈ, ਜਿਵੇਂ ਕੋਈ ਐਸ ਐਸ ਪੀ ਸਾਹਿਬ ਸੀਗੇ ਜਾਂ ਡੀ ਸੀ ਸਾਹਿਬ ਸੀਗੇ ਜਾਂ ਕੋਈ ਵੀ ਅਫਸਰ ਸੀਗਾ, ਭਾਵੇਂ ਛੋਟੇ ਵੀ ਹੋਣ, ਐਸ ਐਚ ਓ ਸਾਹਿਬ ਸੀਗੇ ਜਾਂ ਏ ਐਸ I ਸਾਹਿਬ ਸੀਗੇ, ਹਰੇਕ ਨੂੰ ਕਾਕਾ ਜੀ ਕੇ ਗੱਲ ਕਰਦੇ ਸੀ। ਐਂ ਨਹੀਂ ਵੀ ਹਾਂ ਗੱਲ ਸੁਣੋ ਫਲਾਨਾ, ਪਿਆਰ ਨਾਲ, ਕਾਕਾ ਜੀ ਆਹ ਕੰਮ ਕਰ ਦਿਓ ਜੀ, ਹਾਂਜੀ ਕਾਕਾ ਜੀ ਆਹ ਕਿਉਂ ਨਹੀਂ ਹੋਇਆ ਜੀ, ਪਿਆਰ ਨਾਲ। ਅਤੇ ਤੁਸੀਂ ਯਕੀਨ ਮੰਨੋ ਕਈ ਮਤਲਬ ਗ੍ਰਾਂਟਾਂ ਜਿਵੇਂ ਆਪਣੇ ਪਿੰਡ ਆਏ ਵੇ, ਆਪਾਂ ਕਹਿੰਦੇ ਜੀ ਨਹੀਂ ਜੀ ਸਾਡੇ ਆਹ ਰੋਡ ਨਹੀਂ ਬਣੀ ਜੀ ਜਾਂ ਆਪਣਾ ਆਹ ਕੰਮ ਨਹੀਂ ਹੋਇਆ ਜੀ, ਮਿੰਟ ਦੇ ਵਿੱਚ ਉਹ ਕੰਮ ਕਰਵਾ ਕੇ ਜਾਂਦੇ ਸੀ ਨਾਲ ਦੀ ਨਾਲ। ਜਦੋਂ ਪਿੰਡ ਮਿਲਣਾ ਆਉਣਾ ਤਿੰਨ ਮਹੀਨਿਆਂ ਬਾਅਦ, ਜਿਹੜੇ ਵੀ ਕੰਮ ਰਹਿੰਦੇ ਸੀ ਸਾਰੇ ਅਸੀਂ ਰੱਖ ਦਿੰਦੇ ਸੀ ਅੱਗੇ, ਅਤੇ ਨਾਲ ਦੇ ਨਾਲ ਕੰਮ ਹੋ ਜਾਂਦੇ ਸੀ। ਇੱਥੋਂ ਤੱਕ ਕਿ ਕੋਈ ਪਿੰਡ ਦਾ ਬੰਦਾ ਉੱਠ ਕੇ ਵੀ ਕਹਿੰਦਾ ਨਹੀਂ ਜੀ ਆਹ ਕੰਮ ਮੇਰਾ ਨਹੀਂ ਹੋਇਆ, ਕਹਿੰਦੇ ਕੋਈ ਨਹੀਂ ਕਾਕਾ ਜੀ ਕਰਵਾ ਦਿੰਦੇ ਹਾਂ। ਵੀ ਇੰਨਾ ਮੋਹ ਪ੍ਰੇਮ ਦੇਖ ਲਓ ਤੁਸੀਂ। ਤਾਂ ਕਰਕੇ ਬਾਕੀ ਐਂ ਨਾ ਸਾਡੇ ਏਰੀਏ ਨੂੰ ਤਾਂ ਬਹੁਤ ਵੱਡੀ ਦੇਣ ਆ ਬਾਦਲ ਪਰਿਵਾਰ ਦੀ, ਬਹੁਤ ਵੱਡੀ ਜਿੰਨੀ ਵੀ ਕਹਿ ਦਈਏ। ਅਤੇ ਕਈ ਪਿੰਡਾਂ ਦੇ ਵਿੱਚ ਸੇਮ ਇੰਨੀ ਆ ਗਈ ਸੀ ਵੀ ਕਈ ਪਿੰਡ ਤਾਂ ਉੱਜੜ ਹੀ ਗਏ ਸੀ, ਜਿਹੜੇ ਪਿੰਡ ਬਾਦਲ ਸਾਹਿਬ ਨੇ ਗੋਦ ਲਏ ਸੀ, ਜਿੱਥੇ ਜ਼ਿਮੀਂਦਾਰਾਂ ਤੱਕ ਨੂੰ ਕਣਕ ਦਿੰਦੇ ਰਹੇ ਆ, ਬਥੇਰਾ ਕੁਛ, ਗਰੀਬਾਂ ਲਈ ਮਕਾਨ, ਸਭ ਕੁਛ ਐਂ ਆ। ਅਤੇ ਚਲੋ ਸਮਾਂ ਹੁੰਦਾ ਆਉਂਦਾ ਜਾਂਦਾ ਰਹਿੰਦਾ, ਬਾਕੀ ਹੋ ਸਕਦਾ ਹੁਣ ਪਰਮਾਤਮਾ ਜਾਣਦਾ ਇਨਸਾਨ ਤੋਂ ਕੀ ਗਲਤੀਆਂ ਹੋਈਆਂ ਜਾਂ ਨਹੀਂ ਹੋਈਆਂ। ਬਸ ਮੇਰੇ ਦਿਲ 'ਚ ਕਿੱਸਾ ਸੀ ਮੈਂ yaari dosti ਦਾ ਬਾਦਲ ਸਾਹਿਬ ਦੀ ਦਾ ਵੀ ਆਪਦੇ ਯਾਰਾਂ ਦੋਸਤਾਂ ਅੱਗੇ ਸ਼ੇਅਰ ਕਰਦੇ ਹਾਂ। ਅਤੇ ਇਹੋ ਜਿਹੇ ਕਿੱਸੇ ਤੁਹਾਨੂੰ ਅਕਸਰ ਹੀ ਸਾਡੇ ਪਿੰਡਾਂ 'ਚ ਸੁਣਨ ਨੂੰ ਮਿਲਣਗੇ। yaari dosti ਦੀ ਮਿਸਾਲ ਹਮੇਸ਼ਾ ਕਾਇਮ ਸੀਗੀ ਅਤੇ ਕਾਇਮ ਰਹੂਗੀ। ਸਾਡੇ ਪੁਰਾਣੇ ਬਜ਼ੁਰਗ ਅੱਜ ਵੀ ਯਾਦ ਕਰਦੇ ਆ, ਅੱਖਾਂ ਭਰ ਲੈਂਦੇ ਆ, ਜਿਹਨਾਂ ਨਾਲ ਬੜੀ ਪੁਰਾਣੀ yaari ਰਹੀ ਹੈ। ਮੇਰੇ ਨਾਨਾ ਜੀ ਨਾਲ ਬੜੀ yaari ਰਹੀ ਹੈ। ਅਤੇ ਉਹ ਜਦੋਂ ਮੈਂ ਛੋਟਾ ਹੁੰਦਾ ਮੈਂ ਵੇਖਦਾ ਰੈਲੀਆਂ 'ਤੇ, ਰੈਲੀ ਕੀ ਹੁੰਦੀ ਮੈਨੂੰ ਤਾਂ ਇਹ ਨਹੀਂ ਪਤਾ ਹੁੰਦਾ ਸੀ, ਜਦੋਂ ਜਮਾਂ ਛੋਟਾ ਹੁੰਦਾ ਸੀ। ਚਾਚਾ ਵਰਗਿਆਂ ਨੂੰ ਵੇਖਦੇ ਵੀ ਰੈਲੀ ਤੋਂ ਆਏ ਆ, ਮੈਂ ਕਿਹਾ ਪਤਾ ਨਹੀਂ ਕੀ ਹੁੰਦੀ ਆ। ਫਿਰ ਪਹਿਲੀ ਵਾਰ ਮੈਂ ਨਾਨਾ ਜੀ ਨਾਲ ਗਿਆ ਸੀਗਾ, ਉਹਨਾਂ ਨੇ ਦਿਖਾਈ ਸੀ।
ਤੇ ਬਾਕੀ ਦੋਸਤੋ ਵੀ ਮੈਂ ਹਰੇਕ ਦੀ ਜ਼ਿੰਦਗੀ ਨਾਲ ਕੋਈ ਨਾ ਕੋਈ ਕਿੱਸਾ ਇਹ ਜੁੜਿਆ ਹੋਣਾ, ਜਿੱਥੇ ਮਤਲਬ ਬਾਦਲ ਸਾਹਿਬ ਵੀ ਆਸਾਨੀ ਨਾਲ ਮਤਲਬ ਕੰਮ ਆਏ। ਸੀ ਐਮ ਬੰਦਾ ਹੋਵੇ ਤੇ ਤੁਹਾਡੀ ਗੱਲ ਐਂ ਸੁਣ ਲਏ ਜਿਵੇਂ ਆਪਾਂ ਕਿਸੇ ਆਮ ਬੰਦੇ ਨੂੰ ਗੱਲ ਕਹਿਣੇ ਹੁੰਦੇ ਆ। ਹੋਏ ਵੇ ਆ, ਬਥੇਰੇ ਕਿੱਸੇ ਹੋਏ ਆ। ਤੇ ਕੋਈ ਨਹੀਂ ਦੋਸਤੋ, ਕਿਸੇ ਦਿਨ ਆਪਾਂ ਨਾ ਵਧੀਆ ਪ੍ਰੋਪਰ ਤੁਹਾਨੂੰ ਮੈਂ ਉਹੋ ਜਿਹੇ ਪਰਿਵਾਰਾਂ ਨਾਲ ਮਿਲਾਊਂਗਾ ਜਿਨ੍ਹਾਂ ਦੇ ਕੰਮ ਮਤਲਬ ਐਂ ਗੱਪ ਵਾਂਗੂ ਹੀ ਹੋ ਗਏ ਆ। ਤੇ ਬਾਕੀ ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਮੇਰੇ ਦਿਲ 'ਚ ਇਹ ਗੱਲਾਂ ਸੀਗੀਆਂ, ਮੈਂ ਚਲ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜਿਹੜਾ ਪਿੰਡ ਆ, ਮੈਂ ਪਿੰਡ ਤਾਂ ਨਹੀਂ ਦੱਸਿਆ ਕਿਉਂਕਿ ਮੈਨੂੰ ਇੱਕ ਦੋ ਚੀਜ਼ਾਂ ਡਾਊਟ ਸੀਗਾ, ਪੂਰਾ ਪ੍ਰੋਪਰ ਨਾਂ ਨਹੀਂ ਪਤਾ ਸੀਗਾ, ਤੇ ਮੈਂ ਕਈ ਵਾਰੀ ਐਵੇਂ ਗੱਲ ਕਹਿਣੀ ਵੀ ਨਹੀਂ ਚਾਹੀਦੀ। ਤੇ ਪੂਰਾ ਕਲੀਅਰ ਕਰਕੇ ਤੁਹਾਨੂੰ ਦੱਸੂਗਾ ਵੀ ਕਿਹੜੇ ਪਿੰਡ ਦੀ ਗੱਲ ਆ ਇਹ। ਇਹ ਗੱਲ ਜਮਾਂ ਸੱਚੀ ਹੈ। ਤੇ ਬਾਕੀ ਦੋਸਤੋ ਮੈਂ ਤਾਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਅੱਜ ਕੱਲ੍ਹ ਯਾਰੀਆਂ ਉਵੇਂ ਨਹੀਂ ਰਹੀਆਂ, ਹਾਲਾਂਕਿ ਐਡੇ ਵੱਡੇ ਲੀਡਰ ਨਾਲ ਸਰਦਾ ਹੁੰਦਾ ਯਾਰੀਆਂ ਬਿਨਾਂ। ਤੁਸੀਂ ਅਕਸਰ ਹੀ video ਸੁਣੀ ਹੋਣੀ ਵੀ ਬਾਦਲ ਸਾਹਿਬ ਨੇ ਕਿ ਸਰਪੰਚ ਨੂੰ ਫੋਨ ਲਾ ਲਿਆ ਵੀ ਕਾਕਾ ਜੀ ਗੁੱਸੇ ਕਾਹਤੋਂ ਨਹੀਂ, ਸੀਐਮ ਨੇ ਕੀ ਲੈਣਾ ਸੀਗਾ, ਸੀਐਮ ਕੋਲ ਤਾਂ ਮਨਾਉਣ ਦੇ ਬਥੇਰੇ ਤਰੀਕੇ ਹੁੰਦੇ ਆ। ਪਰ ਤੁਸੀਂ ਵੇਖ ਲਓ ਉਹ ਆਡੀਓ ਦਾ ਲੋਕਾਂ ਨੇ ਮਜ਼ਾਕ ਵੀ ਬਣਾਇਆ, ਪਰ ਬਾਦਲ ਸਾਹਿਬ ਨੇ ਕਿੰਨੇ ਪਿਆਰ ਨਾਲ ਕਿਹਾ ਵੀ ਕਾਕਾ ਜੀ ਕੀ ਗੱਲ ਹੋਈ, ਨਾਰਾਜ਼ ਕਾਹਤੋਂ, ਕੀ ਗਲਤੀ ਹੋ ਗਈ। ਇਹਨਾਂ ਨੇ ਮਜ਼ਾਕ ਬਣਾਇਆ ਵੀ ਬਾਦਲ ਸਾਹਿਬ ਮਿੰਨਤਾਂ ਕਰਦੇ ਫਿਰਦੇ ਆ। ਨਾ, ਇਹ ਪਿਆਰ ਹੈ, ਮਿੰਨਤਾਂ ਨਹੀਂ ਗੀਆਂ। ਚੀਫ ਮਿਨਿਸਟਰ ਕੋਲ ਤਾਂ ਬਥੇਰੇ ਰਾਹ ਹੁੰਦੇ ਆ, ਉਹ ਤਾਂ ਕਿਸੇ ਨੂੰ ਕਿਵੇਂ ਵੀ ਹੈਂਡਲ ਕਰ ਸਕਦੇ ਆ, ਪਰ ਨਹੀਂ, ਉਹਨਾਂ ਦਾ ਪਿਆਰ ਹੀ ਐਂ ਸੀ ਲੋਕਾਂ ਨਾਲ। ਉਹ ਹਰੇਕ ਨੂੰ ਪਿਆਰ ਨਾਲ ਗੱਲ ਕਰਨੀ ਸੀ ਉਹਨਾਂ ਨੇ, ਨਿਮਰਤਾ ਨਾਲ। ਬੜਾ ਵਧੀਆ ਸੁਭਾਅ ਸੀ ਜਿੰਨਾ ਵੀ ਕਹਿ ਦਈਏ। ਤੇ ਤਾਂ ਕਰਕੇ ਬਸ ਸਾਡੇ ਲੋਕਾਂ ਦਾ ਮੋਹ ਪ੍ਰੇਮ ਬਣਿਆ ਹੋਇਆ ਬਾਦਲ ਸਾਹਿਬ ਨਾਲ। ਤੇ ਬਾਕੀ ਦੋਸਤੋ ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ, ਕੋਈ ਬੰਦਾ ਦਿਲ ਤੇ ਨਾ ਗੱਲ ਆਵੇ। ਹਾਲਾਂਕਿ ਹੁਣ ਬਾਦਲ ਸਾਹਿਬ ਇੱਥੇ ਨਹੀਂ ਰਹੇ, ਸਾਰਿਆਂ ਨੂੰ ਪਤਾ ਹੀ ਹੈ, ਜਿੰਨੇ ਪਰਮਾਤਮਾ ਨੇ ਲਿਖੀ ਸੀ ਉਵੇਂ ਬੰਦਾ ਭੋਗ ਜਾਂਦਾ। ਤੇ ਕੋਈ ਵੀ ਕਿਸੇ ਗੱਲ ਦਾ ਗੁੱਸਾ ਨਾ ਕਰਿਓ। ਮੈਂ ਫਿਰ ਫਿਰ ਆਣਾ ਤੁਹਾਨੂੰ ਦੂਜੀ ਵਾਰੀ ਵੀ ਮੈਂ ਇਹ video ਵੈਸੇ ਬਣਾਈ ਹੈ। ਤੇ ਹਮੇਸ਼ਾ ਹੱਸਦੇ ਵਸਦੇ ਰਹੋ, ਲੜਾਈ ਝਗੜਾ ਨਾ ਕਰੋ, ਪਿਆਰ ਵੰਡੋ, ਪਿਆਰ ਲਓ। ਬਹੁਤ ਬਹੁਤ ਧੰਨਵਾਦ ਦੋਸਤੋ, ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ, ਟੇਕ ਕੇਅਰ।